ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਕਿਸਾਨਾਂ ਦੀ ਜ਼ਮੀਨ ਲੁੱਟਣ ਦੀ ਬੜੀ ਗਹਿਰੀ ਸਾਜ਼ਿਸ਼ ਕੀਤੀ। ਜਦੋਂ ਤੋਂ ਕੇਜਰੀਵਾਲ ਦਿੱਲੀ ਤੋਂ ਵਿਹਲਾ ਹੋਇਆ ਹੈ, ਇਹ ਸਾਰੇ ਠੱਗਾਂ ਦੀ ਟੋਲੀ, ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਇਹ ਹੁਣ ਪੰਜਾਬ ਕੰਨੀ ਹੋ ਗਏ। ਪਹਿਲਾਂ ਇਹਨਾਂ ਨੇ ਪੰਜਾਬ ਦੇ ਸਾਰੇ ਸ਼ਰਾਬ ਦੇ ਧੰਦੇ ਤੇ ਕਬਜ਼ਾ ਕੀਤਾ, ਮਾਈਨਿੰਗ ਦੇ ਧੰਦੇ ਤੇ ਕਬਜ਼ਾ ਕੀਤਾ, ਪੰਜਾਬ ਦੀਆਂ ਸਾਰੀਆਂ ਨੌਕਰੀਆਂ ਇਹ ਖਾ ਗਏ, ਦਿੱਲੀਓਂ ਬੰਦੇ ਲਿਆ ਕੇ ਹਰ ਮਹਿਕਮੇ 'ਚ ਬਿਠਾ ਦਿੱਤੇ। ਤੇ ਹੁਣ ਪੰਜਾਬ ਦੀ 80,000 ਏਕੜ ਜ਼ਮੀਨ ਜਿਹੜੀ ਆ, ਉਹਨੂੰ ਖੋਹ ਕੇ ਤੇ ਆਪਣੇ ਜਿਹੜੇ ਕਾਰਪੋਰੇਟ ਘਰਾਣੇ ਨੇ, ਜਿਹੜੇ ਕੇਜਰੀਵਾਲ ਦੇ ਯਾਰ ਨੇ, ਉਹਨਾਂ ਨੂੰ ਦੇਣ ਦੀ ਪੂਰੀ ਤਿਆਰੀ ਹੈ। ਕਿਸਾਨਾਂ ਨੂੰ ਭਰਮਾਇਆ ਜਾ ਰਿਹਾ ਹੈ। ਕੋਈ ਕਿਸਾਨ ਇਹਨਾਂ ਦੇ ਭਰਮ 'ਚ ਨਹੀਂ ਆ ਰਿਹਾ। ਮਤੇ ਪਾ ਪਾ ਕੇ ਪੰਚਾਇਤਾਂ ਨੇ ਕਿਹਾ ਕਿ ਅਸੀਂ ਇਸ ਲੈਂਡ ਪੂਲਿੰਗ ਐਕਟ ਦਾ ਹਿੱਸਾ ਨਹੀਂ ਬਣਨਾ, ਲੇਕਿਨ ਧੱਕੇ ਨਾਲ ਜ਼ਬਰਦਸਤੀ ਕਿਸਾਨਾਂ ਦੀ ਜ਼ਮੀਨ ਜਿਹੜੀ ਹੈ ਖੋਹ ਰਹੇ ਆ। ਮੈਂ ਸਮਝਦਾ ਹਿੰਦੁਸਤਾਨ 'ਚ ਕਦੀ ਕਿਸੇ ਸਰਕਾਰ ਨੇ ਇਦਾਂ ਨਹੀਂ ਕੀਤਾ ਹੋਏਗਾ। 80,000 ਏਕੜ ਜ਼ਮੀਨ ਦੀ ਡਿਵੈਲਪਮੈਂਟ ਕਰਕੇ ਤੁਸੀਂ ਦੇਣੀ ਕਿਹਨੂੰ? ਇੰਨੀ ਤੇ ਡਿਮਾਂਡ ਹੀ ਇੰਨੀ ਕੀ ਮਾਰਕੀਟ 'ਚ। ਤੋ ਇਹ ਸਿਰਫ ਸਾਜ਼ਿਸ਼ ਇਹ ਹੈ ਵੀ ਜ਼ਮੀਨ ਲੈ ਲਓ, ਉਹਨੂੰ ਵਰਲਡ ਬੈਂਕ ਕੋਲ ਗਿਰਵੀ ਰੱਖ ਕੇ ਲੋਨ ਲੈ ਲਓ ਤੇ ਉਸ ਲੋਨ ਦੇ ਨਾਲ ਆਪਣੇ ਜਿਹੜੇ ਸਰਕਾਰ ਦੇ ਕੰਮਕਾਜ ਆ ਉਹ ਚਲਾਓ, ਆਪਣੇ ਹੈਲੀਕਾਪਟਰ ਘੁਮਾਓ, ਆਪਣੇ ਇਸ਼ਤਿਹਾਰ ਲਾਓ ਤੇ ਜਿਹੜੀ ਬਾਕੀ ਬਚਦੀ ਜ਼ਮੀਨ ਹੈ ਉਹ ਆਪਣੇ ਕਾਰਪੋਰੇਟ ਘਰਾਣਿਆਂ ਨੂੰ ਦੇ ਦਿਓ। ਸੋ ਪੂਰੇ ਪੰਜਾਬ 'ਚ ਇਹਦੇ ਖਿਲਾਫ ਬਹੁਤ ਜ਼ਿਆਦਾ ਗੁੱਸਾ ਹੈ। ਕਿਸਾਨ ਮੋਰਚਾ ਵੀ ਇਹਦੇ ਖਿਲਾਫ ਸੰਘਰਸ਼ ਕਰ ਰਿਹਾ ਹੈ, ਬੀਜੇਪੀ ਵੀ ਕਰ ਰਹੀ ਹੈ, ਬਾਕੀ ਵਿਰੋਧੀ ਧਿਰਾਂ ਵੀ ਇਹਦੇ ਖਿਲਾਫ ਸੰਘਰਸ਼ ਕਰ ਰਹੀਆਂ। ਮੈਨੂੰ ਲੱਗਦਾ ਹੈ ਕਿ ਅਗਰ ਸਰਕਾਰ ਨੇ ਪਾਲਿਸੀ ਵਾਪਸ ਨਾ ਲਈ ਤੇ ਪੂਰੇ ਪੰਜਾਬ ਦੇ ਅੰਦਰ ਇਹਦੇ ਖਿਲਾਫ ਇੱਕ ਵੱਡੀ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਹੋਏਗੀ ਔਰ ਸਰਕਾਰ ਨੂੰ ਸੰਭਾਲਣਾ ਮੁਸ਼ਕਿਲ ਹੋਏਗਾ।